ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ undershirt plus bra two in one। ਤੇ ਆਪਾਂ ਦੇਖੋ ਜੀ ਲੈਤਾ ਇਹ ਸਰਦੀਆਂ ਵਾਲਾ ਕੱਪੜਾ, ਜਿਹੜਾ ਕਿ ਥੋੜ੍ਹਾ ਤੁਲਮਾ ਕੱਪੜਾ ਹੁੰਦਾ, ਤੇ ਇਹ ਹੁੰਦਾ ਜੀ ਥੋੜ੍ਹਾ ਜਿਹਾ ਇਹਦੇ ਵਿੱਚ ਸਟ੍ਰੈਚ ਹੁੰਦਾ ਹੈ ਕੱਪੜੇ 'ਚ। ਦੇਖੋ ਜੀ, ਆਪਾਂ ਲੈਤਾ ਇਹ ਅੱਠ ਇੰਚ ਤੇ ਚੌਂਤੀ ਸਾਈਜ਼ ਦੇ ਹਿਸਾਬ ਨਾਲ ਆਪਾਂ ਬਣਾ ਰਹੇ ਹਾਂ ਜੀ bra. ਤੇ ਅੱਠ ਇੰਚ ਆਪਾਂ ਚੌੜਾ ਤੇ ਅੱਠ ਇੰਚ ਆਪਾਂ ਲੰਬਾ। ਆਪਾਂ ਦੇਖੋ ਇਸ ਤਰ੍ਹਾਂ ਚੌਰਸ ਪੀਸ ਲੈਣਾ। ਤੇ ਮੈਂ ਤੁਹਾਨੂੰ ਵੈਸੇ ਨਾਪ ਵੀ ਦੱਸ ਦਿੰਦੀ ਹਾਂ, ਜੇ ਤੁਸੀਂ ਚੌਂਤੀ ਦੇ ਹਿਸਾਬ ਨਾਲ ਬਣਾ ਰਹੇ ਹੋ ਤਾਂ ਤੁਸੀਂ ਸਾਢੇ ਅੱਠ ਕੱਪੜਾ ਲੈਣਾ ਜੀ। ਇਹਦੇ ਵਿੱਚ ਹੈਗੀ ਹੈ ਥੋੜ੍ਹੀ ਜੀ, ਮਤਲਬ ਕਿ ਕੱਪੜਾ ਇਹ ਲਫਦਾ, ਤੇ ਇਸ ਕਰਕੇ ਆਪਾਂ ਸਟੈਚ ਥੋੜ੍ਹਾ ਜਿਹਾ ਇਹ ਕੱਪੜੇ 'ਚ ਹੁੰਦਾ, ਇਸ ਕਰਕੇ ਮੈਂ ਅੱਧਾ ਇੰਚ ਘੱਟ ਲੈਤਾ। ਜੇ ਤੁਸੀਂ ਬਣਾ ਰਹੇ ਹੋ ਛੱਤੀ ਇੰਚ ਤਾਂ ਤੁਸੀਂ ਲੈਣਾ ਜੀ ਨੌ ਇੰਚ ਕੱਪੜਾ, ਜੇ ਤੁਸੀਂ ਅਠੱਤੀ ਦੇ ਹਿਸਾਬ ਨਾਲ ਬਣਾ ਰਹੇ ਹੋ ਤਾਂ ਸਾਢੇ ਨੌ, ਜੇ ਤੁਸੀਂ ਚਾਲੀ ਨੰਬਰ ਸਾਈਜ਼ ਦੀ ਬਣਾ ਰਹੇ ਹੋ ਤਾਂ ਦਸ ਇੰਚ ਕੱਪੜਾ ਲੈਣਾ। ਲਓ ਜੀ, ਹੁਣ ਆਪਾਂ ਦੋ ਪੀਸ ਕੱਟ ਲੈਣੇ ਆ। ਇਸੇ ਤਰ੍ਹਾਂ ਆਪਾਂ ਦੇਖੋ ਅੱਠ ਅੱਠ ਇੰਚ ਦੇ ਆਪਾਂ ਪੀਸ ਕੱਟ ਲਏ ਨੇ, ਤੇ ਇੱਕ ਸਾਈਡ ਹੈਗੀ ਹੈ ਜੀ ਦੇਖੋ ਬੰਦ ਤੇ ਇੱਕ ਸਾਈਡ ਹੈਗੀ ਹੈ ਖੁੱਲੀ। ਮੈਂ ਤੁਹਾਨੂੰ ਇੱਕ ਪੀਸ ਕੱਟ ਕੇ ਦਿਖਾਉਣੀ ਆ ਇਸ ਤਰ੍ਹਾਂ। ਦੇਖੋ, ਜਿਹੜਾ ਖੁੱਲਾ ਪਾਸਾ ਇੱਧਰੋਂ, ਤੇ ਆਪਾਂ ਨੀਚੋਂ ਲੈਣਾ ਜੀ ਪੰਜ ਇੰਚ ਕੱਪੜਾ। ਇਸ ਤਰ੍ਹਾਂ ਪੰਜ ਇੰਚ ਕੱਪੜਾ ਲੈਣਾ ਤੇ ਉੱਪਰ ਨੂੰ ਲੈਣਾ ਆਪਾਂ ਚਾਰ ਇੰਚ, ਲੰਬਾਈ ਦੇ ਹਿਸਾਬ ਨਾਲ ਚਾਰ ਇੰਚ ਕੱਪੜਾ ਲੈਣਾ। ਇਸ ਤਰ੍ਹਾਂ ਨੀਚੋਂ ਪੰਜ ਤੇ ਉੱਪਰੋਂ ਚਾਰ। ਤੇ ਹੁਣ ਲੈਣਾ ਜੀ ਆਪਾਂ ਇੱਥੋਂ ਸੱਤ ਇੰਚ, ਉੱਪਰੋਂ ਇੱਕ ਇੰਚ ਛੱਡ ਕੇ ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ, ਜਿੱਥੇ ਆਪਾਂ ਚਾਰ ਦਾ ਨਿਸ਼ਾਨ ਲਾਇਆ ਸੀ ਨਾ, ਉੱਪਰੋਂ ਲਿਆ ਕੇ ਇੰਚੀ ਟੇਪ ਆਏ ਇਹਨੂੰ ਇਸ ਤਰ੍ਹਾਂ ਨਿਸ਼ਾਨ ਲਾਇਆ ਤੇ ਇਸੇ ਤਰ੍ਹਾਂ ਆਪਾਂ ਇਹਦੀ ਕਟਾਈ ਕਰਨੀ ਹੈ ਜੀ। ਅੱਜ ਆਪਾਂ ਕਟਾਈ ਤੇ ਸਟਿਚਿੰਗ ਦੋਨੇ ਚੀਜ਼ਾਂ ਆਪਾਂ ਤੁਹਾਨੂੰ ਦੱਸਾਂਗੇ ਜੀ, ਸੌਖੇ ਜਿਹੇ ਢੰਗ ਨਾਲ ਦੱਸਾਂਗੇ, ਜਿਹੜੀ ਕਿ ਆਰਾਮ ਨਾਲ ਤੁਹਾਨੂੰ ਸਮਝ ਆ ਜੂ ਤੇ ਤੁਸੀਂ ਆਰਾਮ ਨਾਲ ਹੀ ਇਹ ਬਣਾ ਸਕਦੇ ਹੋ ਜੀ।
ਦੇਖੋ ਜੀ, ਐ ਇਹਦੀ ਮਤਲਬ ਕਿ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ ਜੀ, ਸ਼ੇਪ ਵੀ ਬਹੁਤ ਵਧੀਆ ਬਣਦੀ ਹੈ ਤੇ ਇਹ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜੂ। ਆਪਾਂ ਤੁਹਾਨੂੰ ਸੌਖੇ ਜਿਹੇ ਢੰਗ ਨਾਲ ਹੀ ਕਟਾਈ ਤੇ ਸਟਿਚਿੰਗ ਦੋਨੇ ਚੀਜ਼ਾਂ ਦੱਸਾਂਗੇ। ਦੇਖੋ ਜੀ, ਆਪਣੇ ਇਹ ਨਾ ਇੱਕ ਸਾਈਡ ਦੇ ਤਿਆਰ ਹੋਏ ਨੇ, ਇੱਕ ਸਾਈਡ ਤੇ ਚਾਰ ਪੀਸ ਲੱਗਣੇ, ਯਾਨੀ ਕਿ ਸਾਰੇ ਆਪਣੇ ਟੋਟਲ ਅੱਠ ਪੀਸ ਤਿਆਰ ਹੋਣਗੇ ਇਸ ਤਰ੍ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਗਲਾਈ ਵਾਲੀ ਸਾਈਡ ਤੇ ਸੀਨਾ ਮਾਰਾਂਗੇ। ਲੋ ਜੀ, ਆਪਣੀ ਗਲਾਈ ਵਾਲੀਆਂ ਸੀਨਾ ਮਾਰ ਕੇ ਤੇ ਆਪਣੇ ਤਿਆਰ ਹੋ ਗਏ। ਤੇ ਹੁਣ ਆਪਾਂ ਦੋ ਪੀਸ ਲੈ ਲੈਣੇ ਜੀ ਐਂ। ਦੇਖੋ, ਦੋ ਪੀਸ ਲੈ ਕੇ ਆਪਾਂ ਨਾ ਨੀਚੇ ਰੱਖਾਂਗੇ ਸਿੱਧੇ ਪਾਸੇ ਤੇ ਉੱਪਰ ਰੱਖਾਂਗੇ ਪੁੱਠੇ ਪਾਸੇ, ਇਸ ਤਰ੍ਹਾਂ। ਇਸ ਤਰ੍ਹਾਂ ਆ ਕੇ ਮੈਂ ਤੁਹਾਨੂੰ ਦਿਖਾਉਂਦੀ ਆ। ਸਭ ਤੋਂ ਪਹਿਲਾਂ ਆਪਾਂ ਮਾਰਾਂਗੇ ਅੰਦਰਲੀ ਸਾਈਡ ਵਾਲੀਆਂ ਸੀਨਾਂ। ਜਿਹੜੀਆਂ ਸੀਨਾਂ ਦੋਨੇ ਸਾਈਡ ਅੰਦਰਲੀ ਸਾਈਡ ਆ ਰਹੀਆਂ ਨਾ, ਆਪਾਂ ਉਧਰ ਸੀਨਾ ਮਾਰਾਂਗੇ। ਦੇਖੋ, ਸੀਨਾ ਮਾਰ ਕੇ ਪਲਟ ਕੇ ਐ ਸਿੱਧੇ ਹੋ ਜਾਣਗੇ। ਲਓ ਜੀ, ਆਪਾਂ ਪਹਿਲਾਂ ਸੀਨ ਮਾਰ ਦਿੰਦੇ ਆਂਗੇ ਇਸ ਤਰ੍ਹਾਂ। ਸੀਨ ਮਾਰਨ ਤੋਂ ਬਾਅਦ ਆਪਾਂ ਤੁਹਾਨੂੰ ਸਿੱਧਾ ਕਰਕੇ ਦਿਖਾਉਂਦੇ ਜੀ। ਬਿਲਕੁਲ ਸਹੀ ਸਹੀ ਧਰ ਲੈਣਾ, ਕੋਈ ਵਲ ਨਹੀਂ ਹੋਣਾ ਚਾਹੀਦਾ ਤੇ ਆਰਾਮਦਾਰੀ ਨਾਲ ਹੀ ਇਹ ਬਣ ਕੇ ਤਿਆਰ ਹੋ ਜੂ। ਕੋਈ ਬਾਹਲੀ ਮਿਹਨਤ ਨਹੀਂ ਹੁੰਦੀ ਜੀ। ਇਹੋ ਜਿਹੀਆਂ ਚੀਜ਼ਾਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ, ਘਰ ਵਿੱਚ ਬਹੁਤ ਆਸਾਨੀ ਤੇ ਬਹੁਤ ਹੀ ਸਸਤੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਨੇ। ਲਓ ਜੀ, ਅੰਦਰਲੀਆਂ ਸਾਈਡਾਂ ਵਾਲੀਆਂ ਆਪਾਂ ਸੀਨਾਂ ਲਗਾ ਲਈਆਂ ਇਸ ਤਰ੍ਹਾਂ। ਤੇ ਹੁਣ ਆਪਾਂ ਕਰਾਂਗੇ ਜੀ ਉੱਪਰ ਵਾਲੀਆਂ ਆਪਣੀਆਂ ਬੈਲਟਾਂ ਤਿਆਰ, ਉੱਪਰਲੇ ਸਟੈਪ।
ਤੇ ਉੱਪਰਲੇ ਸਟੈਪ ਵੀ ਮੈਂ ਤੁਹਾਨੂੰ ਦੱਸੂੰਗੀ ਕਿੰਨੇ ਤਿਆਰ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਅਟੈਚ ਕਰ ਲੈਂਦੇ ਹਾਂ। ਆਪਾਂ ਜੀ ਦੇਖੋ ਦੋ ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ ਲੰਬਾਈ ਦੇ ਹਿਸਾਬ ਨਾਲ। ਉੱਪਰ ਥੋੜ੍ਹਾ ਜਿਹਾ ਵਧਾ ਕੇ, ਅੱਧਾ ਕੁ ਇੰਚ ਉੱਪਰ ਵਧਾ ਕੇ ਨਾ, ਫਿਰ ਆਪਾਂ ਇਹ ਤਕੋਨੀ ਸੀਨ ਲਾ ਦਾਂਗੇ ਸਿੱਧੀ ਤੇ ਫਿਰ ਥੋੜ੍ਹੀ ਟੇਢੀ, ਤੇ ਇੱਥੋਂ ਪੱਕਾ ਕਰ ਦੇਣਾ ਇਸ ਤਰ੍ਹਾਂ। ਦੇਖੋ ਸੀਨ ਲੱਗ ਗਈ ਤੇ ਹੁਣ ਆਪਾਂ ਉੱਪਰਲੀਆਂ ਬੈਲਟਾਂ ਤਿਆਰ ਕਰ ਲੈਂਦੇ ਹਾਂ। ਉੱਪਰਲੀ ਬੈਲਟ ਕਰਨੀ ਹੈ ਜੀ ਆਪਾਂ ਪੰਦਰਾਂ ਇੰਚ ਇਹਦੀ ਲੰਬਾਈ ਲੈਣੀ ਹੈ ਤੇ ਚੌੜਾਈ ਲੈਣੀ ਹੈ ਆਪਾਂ ਇਹਦੀ ਡੇਢ ਕੁ ਇੰਚ, ਤਾਂ ਜੋ ਫੋਲਡ ਹੋ ਜਾਊ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਸਟਿਕ। ਲਾਸਟਿਕ ਨਾਲ ਕੀ ਹੁੰਦਾ, ਥੋੜ੍ਹੀ ਜਿਹੀ ਬਾਜ਼ਾਰ ਵਾਲੀ ਲੁੱਕ ਲੱਗਦੀ ਹੈ ਤੇ ਫਿਟਿੰਗ ਵੀ ਵਧੀਆ ਹੁੰਦੀ ਹੈ। ਲਓ ਜੀ, ਆਪਾਂ ਤਿੰਨ ਕੁ ਇੰਚ ਆਪਾਂ ਘਟਾ ਕੇ ਲਾਸਟਿਕ ਲੈ ਲੈਤੀ ਹੈ, ਉਹ ਆਪਾਂ ਪੰਦਰਾਂ ਇੰਚ ਲੈਤੀ ਸੀ। ਦੇਖੋ ਇਹ ਆਪਾਂ ਲੈਤੀ ਹੈਗੀ ਤੇਰਾਂ ਕੁ ਇੰਚ, ਸੌਰੀ ਬਾਰਾਂ ਇੰਚ। ਤੇ ਹੁਣ ਲਾਸਟਿਕ ਨੂੰ ਵਿੱਚ ਰੱਖ ਕੇ ਤੇ ਆਪਾਂ ਇਸ ਸਾਈਡ ਤੇ ਸੀਨ ਲਾ ਲੈਣੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖੋ ਉੱਪਰ ਸੀਨ ਲਾ ਲਿਓ ਤਾਂ ਜੋ ਲਾਸਟਿਕ ਨਿਕਲੇ ਨਾ। ਲਓ ਜੀ, ਸਟੈਪ ਆਪਣੇ ਦੋਨੇ ਤਿਆਰ ਹੋ ਗਏ। ਦੇਖੋ ਆਪਾਂ ਇਹਨੂੰ ਥੋੜ੍ਹਾ ਜਿਹਾ ਪੁੱਠਾ ਕਰਨਾ, ਐਂ ਐਂ ਪੁੱਠਾ ਕਰਕੇ ਵਿੱਚ ਸਟੈਪ ਧਰ ਕੇ ਆਪਾਂ ਸੀਨ ਲਾ ਦਾਂਗੇ। ਸੀਨ ਇੱਥੋਂ ਆਪਾਂ ਡਬਲ ਲਾਵਾਂਗੇ ਤਾਂ ਜੋ ਸਟੈਪ ਬਾਹਰ ਨਾ ਨਿਕਲੇ। ਦੇਖੋ ਸੀਨ ਲਾਉਣ ਤੋਂ ਬਾਅਦ ਤੇ ਨਾਲ ਦੀ ਨਾਲ ਹੀ ਆਪਾਂ ਲੰਬੀ ਵਾਲੀ ਸੀਨ ਵੀ ਇੱਥੇ ਸਾਈਡ ਵਾਲੀ ਸੀਨ ਲਗਾ ਦਾਂਗੇ। ਇਸੇ ਤਰ੍ਹਾਂ ਆਪਾਂ ਦੋਨੇ ਸਟੈਪ ਆਪਾਂ ਲਗਾ ਦਾਂਗੇ। ਲਓ ਜੀ, ਦੋਨੇ ਸਟੈਪ ਲੱਗ ਗਏ ਤੇ ਸਾਈਡ ਵਾਲੀ ਸਿਲਾਈ ਲੱਗ ਗਈ। ਲਓ ਜੀ, ਇਹ ਜਿਹੜੀਆਂ ਹੁਣ ਆਪਣੀਆਂ ਸੀਨਾਂ ਦੇਖੋ ਬਾਹਰ ਨਹੀਂ ਨਜ਼ਰ ਆ ਰਹੀਆਂ, ਬਿਲਕੁਲ ਅੰਦਰ ਬਣੀਆਂ ਨੇ, ਗੁੰਮ ਸੀਨਾਂ ਲੱਗ ਗਈਆਂ ਤਾਂ ਜੋ ਅੰਦਰ ਵੀ ਸਫਾਈ ਆਊ ਤੇ ਬਾਹਰ ਵੀ ਸਫਾਈ ਆਊ। ਦੇਖੋ ਜੀ, ਹੁਣ ਆਪਾਂ ਦੱਬਵੀਂ ਸੀਨ ਲਾ ਦਾਂਗੇ ਸੈਂਟਰ 'ਚ। ਇੱਥੇ ਦੱਬਵੀਂ ਸੀਨ ਲਗਾ ਕੇ ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਲਾਵਾਂਗੇ ਇੱਕ ਲੈਸ। ਲੈਸ ਨਾਲ ਕੀ ਹੋਊਗੀ, ਥੋੜ੍ਹੀ ਜਿਹੀ ਫਿਨਿਸ਼ ਵਧੀਆ ਆ ਜੂਗੀ ਜੀ, ਸਫਾਈ ਆਊਗੀ ਤੇ ਸੋਹਣੀ ਲੱਗੂਗੀ, ਬਾਜ਼ਾਰ ਵਾਲੀ ਲੁੱਕ ਮਿਲੂਗੀ। ਲਓ ਜੀ, ਆਪਾਂ ਐਂ ਧਰ ਕੇ ਇੱਕ ਸਾਈਡ ਤੇ ਅੰਦਰ ਨੂੰ ਬਾਹਰ ਨੂੰ ਸਾਰੇ ਕਿਤੇ ਨਾ ਆਪਾਂ ਲੈਸ ਲਗਾਤੀ। ਤੁਸੀਂ ਚਾਹੋ ਤਾਂ ਦੇਖੋ ਬਰੀਕ ਵਾਲੀ ਲੈਸ, ਵੱਡੀ ਲੈਸ, ਬਿਨਾਂ ਲੈਸ ਤੋਂ ਵੀ ਬਣਾ ਸਕਦੇ ਹੋ। ਲਓ ਜੀ, ਲੈਸ ਆਪਣੀ ਲੱਗ ਗਈ ਤੇ ਹੁਣ ਆਪਾਂ ਬਣਾਵਾਂਗੇ ਨੀਚੇ ਵਾਲਾ ਜਿਹੜੀ Undershirt ਹੈ, ਆਪਾਂ ਉਹਦੀ ਕਟਿੰਗ ਕਰਾਂਗੇ। ਦੇਖੋ ਇਹ ਆਪਾਂ ਐ ਮਿਣ ਲੈਣਾ, ਚਾਹੇ ਦਸ ਇੰਚ ਹੈ ਚਾਹੇ ਗਿਆਰਾਂ ਇੰਚ ਹੈ, ਆਪਾਂ ਉਹਨਾਂ ਲੰਬੀ ਵਾਲੀ ਜਿਹੜੀ Undershirt ਕੱਟ ਰਹੇ ਹਾਂ ਉਹਦੇ ਵਿੱਚੋਂ ਆਪਾਂ ਕੱਪੜਾ ਘਟਾ ਦਾਂਗੇ ਜੀ। ਆਪਾਂ ਐਂ ਧਰ ਕੇ ਵੀ ਦੇਖ ਸਕਦੇ ਹਾਂ ਵੀ ਅੱਧੇ ਕੁ ਇੰਚ ਦਾ ਦਬਾਅ ਆਊਗਾ, ਉਸ ਹਿਸਾਬ ਨਾਲ ਆਪਾਂ ਉੱਪਰੋਂ ਘਟਾ ਦਾਂਗੇ। ਦੇਖੋ ਆਪਣੀ ਦਸ ਇੰਚ ਸੀ, ਦਸ ਇੰਚ ਆਪਾਂ ਇੰਚੀ ਟੇਪ ਉੱਪਰ ਛੱਡਤਾ, ਨੀਚੋਂ ਆਪਾਂ ਲੈਂਥ ਲੈ ਲੈਣੀ ਹੈ। ਲੈਂਥ ਤੁਸੀਂ ਆਪਣੇ ਹਿਸਾਬ ਨਾਲ ਕਿੰਨੀ ਵੀ ਮਰਜ਼ੀ ਲੈ ਸਕਦੇ ਹੋ ਜੀ। ਆਪਾਂ ਸਿਰਫ ਦਸ ਇੰਚ ਉੱਪਰੋਂ ਘਟਾਏ ਹੈ ਤੇ ਬਾਕੀ ਤੁਸੀਂ ਦੇਖੋ ਜਿੰਨੀ ਤੁਹਾਡੀ ਲੈਂਥ ਆਉਂਦੀ ਹੈ ਤੁਸੀਂ ਉਸ ਦੇ ਹਿਸਾਬ ਨਾਲ ਲੈ ਸਕਦੇ ਹੋ।
ਕਟਾਈ ਆਪਾਂ ਕਰ ਲਈ ਜੀ। ਹੁਣ ਆਪਾਂ ਲਾਵਾਂਗੇ ਚਾਕ ਦਾ ਨਿਸ਼ਾਨ। ਦਸ ਗਿਆਰਾਂ ਇੰਚ ਨੀਚੇ ਛੱਡ ਕੇ ਆਪਾਂ ਚਾਕ ਦਾ ਨਿਸ਼ਾਨ ਲਾਤਾ ਤੇ ਹੁਣ ਆਪਾਂ ਦੇਖੋ ਜੀ ਇਹਦਾ ਸੈਂਟਰ ਕਰ ਲੈਣਾ। ਇਹਨੂੰ ਫੋਲਡ ਕਰਕੇ ਆਪਾਂ ਇਹਦਾ ਸੈਂਟਰ ਕੱਢ ਲਿਆ ਤੇ ਆਪਣੀ ਉੱਪਰਲੀ ਜਿਹੜੀ ਸਮੀਜ਼ ਸੀ ਉਹਦਾ ਸੈਂਟਰ ਕੱਢ ਲਿਆ। ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਇਹ ਸੀਨ ਲਾ ਦੇਣੀ ਹੈ। ਜਿਹੜਾ ਕੱਪੜਾ ਬਚੂਗਾ ਉਹ ਸਾਈਡ ਤੇ ਬਚ ਜਾਊਗਾ ਜੀ। ਦੇਖੋ ਇਹ ਆਪਾਂ ਸੀਨ ਲਗਾ ਦਾਂਗੇ ਇਸ ਤਰ੍ਹਾਂ ਤੇ ਉਸ ਤੋਂ ਬਾਅਦ ਐਵੇਂ ਆਪਾਂ ਪਿੱਛੇ ਸੀਨ ਲਗਾਵਾਂਗੇ।
ਦੇਖੋ ਜੀ, ਇਹ ਆਪਣਾ ਅਟੈਚ ਹੋ ਗਿਆ ਤੇ ਹੁਣ ਇਹਦਾ ਵੀ ਆਪਾਂ ਸੈਂਟਰ ਕੱਢ ਲਾਂਗੇ। ਸੈਂਟਰ ਕੱਢਣ ਤੋਂ ਬਾਅਦ ਦੇਖੋ, ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸੈਂਟਰ ਲਗਾਇਆ, ਸੈਂਟਰ ਤੇ ਨਿਸ਼ਾਨ ਲਾ ਦਾਂਗੇ ਜੀ। ਤੇ ਉਸ ਤੋਂ ਬਾਅਦ ਸੈਂਟਰ ਤੇ ਇੰਚੀ ਟੇਪ ਧਰ ਕੇ ਤੇ ਆਪਾਂ ਚਾਰ ਇੰਚ ਇੱਧਰ ਛੱਡ ਦੇਣਾ। ਜਿੱਥੇ ਆਪਾਂ ਚਾਰ ਇੰਚ ਦਾ ਨਿਸ਼ਾਨ ਲਾਇਆ, ਅੱਗੇ ਪਿੱਛੇ ਦੋਨਾਂ ਸਾਈਡਾਂ ਤੇ ਨਿਸ਼ਾਨ ਲਾ ਕੇ ਤੇ ਹੁਣ ਆਪਾਂ ਸਟੈਪ ਜਿਹੜੇ ਹੈਗੇ ਜਿਹਦੇ ਨਾਲ ਅਟੈਚ ਕਰ ਦੇਣੇ ਆ। ਸਟੈਪਾਂ ਤੇ ਇੱਥੇ ਵੀ ਆਪਾਂ ਪੱਕੀਆਂ ਸੀਨਾਂ ਲਗਾਵਾਂਗੇ। ਹੁਣ ਆਪਣਾ ਉੱਪਰੋਂ ਸਾਰੀ ਚੀਜ਼ ਬਣ ਕੇ ਹੋ ਗਈ ਜੀ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਸਟਿਕ। ਦੇਖੋ, ਫਰੰਟ ਵਾਲੇ ਪੀਸ ਤੇ ਤੇ ਬੈਕ ਵਾਲੇ ਪੀਸ ਤੇ ਆਪਾਂ ਲੈਤੀ ਹੈ ਥੋੜ੍ਹੀ ਜਿਹੀ ਚੌੜੀ ਇਲਾਸਟਿਕ ਹੈ ਆਪਣੇ ਕੋਲੇ ਤੇ ਹੁਣ ਆਪਾਂ ਇਹਦੇ ਵਿੱਚ ਇਲਾਸਟਿਕ ਫੋਲਡ ਕਰਾਂਗੇ। ਇਲਾਸਟਿਕ ਵੀ ਤੁਸੀਂ ਆਪਣੇ ਹਿਸਾਬ ਨਾਲ ਆਪਣੀ ਕਮਰ ਮਿਣ ਕੇ ਤੇ ਉਸ ਹਿਸਾਬ ਨਾਲ ਤੁਸੀਂ ਇਲਾਸਟਿਕ ਪਾ ਸਕਦੇ ਹੋਗੇ। ਆਪਾਂ ਪੰਦਰਾਂ ਸੋਲਾਂ ਕੁ ਇੰਚ ਦੀ ਇਲਾਸਟਿਕ ਪਾਈ ਹੈ ਕਿਉਂਕਿ ਆਪਣੇ ਘੇਰਾ ਵੀ ਛੋਟਾ ਸੀ ਉਸ ਹਿਸਾਬ ਨਾਲ। ਲਓ ਜੀ, ਆਪਾਂ ਇਲਾਸਟਿਕ ਪਾ ਕੇ ਤਿਆਰ ਕਰ ਲਈ ਤੇ ਹੁਣ ਆਪਾਂ ਸਾਈਡ ਵਾਲੀ ਸੀਨ ਲਗਾਵਾਂਗੇ। ਸਾਈਡ ਵਾਲੀ ਸੀਨ ਜਿੱਥੇ ਆਪਾਂ ਚਾਕ ਦਾ ਨਿਸ਼ਾਨ ਲਾ ਉੱਥੇ ਤੱਕ ਲਗਾਵਾਂਗੇ ਦੋਨੇ ਸਾਈਡਾਂ ਤੇ। ਉਸ ਤੋਂ ਬਾਅਦ ਆਪਾਂ ਨੀਚੋਂ ਫੋਲਡ ਕਰਾਂਗੇ ਤੇ ਜਿਵੇਂ ਆਪਾਂ Undershirt ਬਣਾਉਂਦੇ ਆ, ਉਹ ਨੀਚੋਂ ਆਪਾਂ ਉਵੇਂ ਫੋਲਡ ਕਰ ਦਾਂਗੇ। ਦੇਖੋ, ਚਾਕ ਫੋਲਡ ਕਰਤੇ ਤੇ ਨੀਚੋਂ ਫੋਲਡ ਕਰਤੇ। Undershirt ਇਹ ਆਪਣੀ ਬਣ ਕੇ ਤਿਆਰ ਹੋ ਗਈ ਜੀ two in one. ਤੇ ਹੁਣ ਆਪਾਂ ਦੇਖੋ ਜੀ, ਇਹ ਆਪਾਂ ਗਰਮੀਆਂ ਵਾਲੀ ਵੀ ਇਸ ਤਰ੍ਹਾਂ ਬਣਾ ਸਕਦੇ ਹਾਂ, ਸਰਦੀਆਂ ਵਾਲੇ ਕੱਪੜੇ ਦੀ ਵੀ ਇਸ ਤਰ੍ਹਾਂ ਬਣਾ ਬਣਾ ਸਕਦੇ ਹਾਂ। ਆਪਾਂ ਸਰਦੀਆਂ ਵਾਸਤੇ ਬਣਾਈ ਹੈ ਹੁਣ ਇਹ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਇਹਦੀ ਫਿਟਿੰਗ ਵੀ ਬਹੁਤ ਸੋਹਣੀ ਆਉਂਦੀ ਹੈ ਜੀ ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਤੇ ਬਹੁਤ ਹੀ ਵਧੀਆ ਬਣ ਕੇ ਤੇ ਛੇਤੀ ਬਣ ਕੇ ਤਿਆਰ ਹੋਇਆ।